ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਹਦੇ ਮਹੀਨੇ ਸੰਮਤ 1763 ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਦਾ ਬਸੇਵਾ ਛੱਡਿਆ ਸਰਸਾ ਦਰਿਆ ਪਾਰ ਕੀ ਟੁੱਟਾ ਜਿੱਥੇ ਪਾਤਸ਼ਾਹ ਦਾ ਪਰਿਵਾਰ ਵਿਛੜਿਆ ਚਮਕੌਰ ਸਾਹਿਬ ਆਈ ਚਮਕੌਰ ਸਾਹਿਬ ਦੇ ਵਿੱਚ ਚਮਕੌਰ ਦੀ ਗੜੀ ਦੇ ਅੰਦਰ ਪਾਤਸ਼ਾਹ ਨੇ ਮੁਗਲ ਸਾਮਰਾਜ ਦੇ ਨਾਲ ਵੱਡੀ ਜੰਗ ਲੜੀ ਜੰਗ ਲੜਨ ਤੋਂ ਬਾਅਦ ਸਤਿਗੁਰੂ ਜੀ ਚਮਕੌਰ ਸਾਹਿਬ ਤੋਂ ਚੱਲੇ ਮਾਛੀਵਾੜਾ ਆਲਮਗੀਰ ਲੰਮਾ ਜਟਪੁਰਾ ਦੀਨਾ ਕਾਂਗੜ ਜੈਤੋ ਰਾਮਿਆਣਾ ਆਦਕ ਸਥਾਨਾਂ ਤੋਂ ਹੁੰਦੇ ਹੋਏ ਸ੍ਰੀ ਮੁਕਸਰ ਸਾਹਿਬ ਦੇ ਸਥਾਨ ਦੇ ਉੱਤੇ ਪਹੁੰਚੇ ਉਸ ਵੇਲੇ ਇੱਥੇ ਇੱਕ ਤਾਬ ਸੀ ਜਿਸ ਨੂੰ ਖਿਦਰਾਣੇ ਦੀ ਤਾਬ ਕਿਹਾ ਜਾਂਦਾ ਸੀ ਖਿਦਰਾਣੇ ਦੀ ਤਾਬ ਦੇ ਵਿੱਚ ਪਾਣੀ ਜਿਹੜਾ ਹੈ ਉਹ ਮੌਜੂਦ ਸੀ ਬਾਦਸ਼ਾਹ ਦੇ ਸਿੰਘਾਂ ਨੇ ਖਦਰਾਨੀ ਦੀ 탑 ਦੇ ਕੰਡੇ ਦੇ ਉੱਤੇ ਆਪਣੇ ਅਸਨ ਲਾਲੇ 탑 ਦੇ ਕੰਡੇ ਦੇ ਉੱਤੇ ਕਰੀਰ ਝਾੜੀਆਂ ਮਲੇ ਬਹੁਤ ਵੱਡੀ ਗਿਣਤੀ ਚ ਸਨ ਸਿੰਘਾਂ ਨੇ ਉਹਦੇ ਉੱਤੇ ਚਾਦਰਾਂ ਕਸ਼ੇਰੇ ਬਸਤਰ ਪਾ ਕੇ ਉਹਨਾਂ ਨੂੰ ਤੰਬੂਆਂ ਦਾ ਰੂਪ ਦਿੱਤਾ ਜਿੱਥੇ ਅੱਜ ਗੁਰਦੁਆਰਾ ਤੰਬੂ ਸਾਹਿਬ ਸਿਸ਼ੋਭਤਾ ਹੈ ਤਾਂ ਜੋ ਦੁਸ਼ਮਣ ਨੂੰ ਭੁਲੇਖਾ ਪਾਇਆ ਜਾ ਸਕੇ ਕਿ ਇੱਥੇ ਸਿੱਖਾਂ ਦੀ ਵੱਡੀ ਫੌਜ ਜਿਹੜੀ ਹੈ ਉਹ ਉੱਤਰੀ ਹੋਈ ਹੈ ਇਹ ਜੁਧ ਨੀਤੀ ਦਾ ਇੱਕ ਹਿੱਸਾ ਸੀ 21 ਵੈਸਾਖ ਸੰਮਤ 1762 ਨੂੰ ਸਰਹੰਦ ਦਾ ਸੂਬੇਦਾਰ ਵਜ਼ੀਦਾ ਭਾਰੀ ਭਰ ਕਮ ਫੌਜਾਂ ਲੈ ਕੇ ਜਿਨ੍ਹਾਂ ਦੀ ਗਿਣਤੀ ਇਤਿਹਾਸ ਦੇ ਵਿੱਚ 7000 ਲਿਖੀ ਹੈ ਉਹ ਖਿਦਰਾਨੇ ਦੀ ਟਾਬ ਦੇ ਉੱਤੇ ਪਹੁੰਚੇ ਆ ਤਾਂ ਇੱਥੇ ਧੰਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਅਗਵਾਈ ਦੇ ਵਿੱਚ ਮੁਗਲ ਸਾਮਰਾਜ ਦੇ ਨਾਲ ਆਖਰੀ ਤੇ ਫੈਸਲਾਕੁਨ ਜੰਗ ਜਿਹੜੀ ਹੈ ਉਹ ਲੜੀ ਗਈ ਇਸ ਜੰਗ ਦੇ ਵਿੱਚ ਵੀ ਜਿੱਤਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕਦਮਾਂ ਨੂੰ ਚੁੰਮਿਆ। ਔਰ ਇਸ ਜੰਗ ਦੀ ਖਾਸੀਅਤ ਇਹ ਹੈ ਕਿ ਇਸ ਜੰਗ ਦੇ ਵਿੱਚ ਉਹਨਾਂ ਸਿੰਘਾਂ ਨੇ ਵੀ ਸ਼ਹੀਦੀ ਪ੍ਰਾਪਤ ਕੀਤੀ ਜਿਹੜੇ ਕਿਸੇ ਸਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬੇਦਾਵਾ ਦੇ ਕੇ ਆ ਗਏ ਸਨ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਟੀਬੀ ਸਾਹਿਬ ਦੇ ਸਥਾਨ ਦੇ ਉੱਤੇ ਮੌਜੂਦ ਸਨ ਤੇ ਉੱਥੋਂ ਹੀ ਤੀਰਾਂ ਦੇ ਨਾਲ ਦੁਸ਼ਮਣ ਦੇ ਆਹੂ ਲਾਉਂਦੇ। ਜਿੱਥੇ ਅੱਜ ਗੁਰਦੁਆਰਾ ਟੀਬੀ ਸਾਹਿਬ ਦੀ ਸ਼ੌਭਤ ਹੈ। ਜਦੋਂ ਜੰਗ ਦੀ ਸਮਾਪਤੀ ਹੋਈ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੰਗ ਦੇ ਮੈਦਾਨ ਦੇ ਵਿੱਚ ਆਏ ਉਹਨਾਂ ਮਹਾਨ ਸ਼ਹੀਦਾਂ ਨੂੰ ਅਦਬ ਦਿੱਤਾ ਸਤਿਕਾਰ ਦਿੱਤਾ ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ ਕੀਤੀਆਂ ਸ਼ਹਾਦਤਾਂ ਦਿੱਤੀਆਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇਸ ਸਥਾਨ ਤੇ ਪਹੁੰਚੇ ਤੇ ਸ਼ਹੀਦ ਹੋਣ ਵਾਲੇ ਸਿੰਘਾਂ ਨੂੰ ਕਿਸੇ ਨੂੰ 5000 ਹਜ਼ਾਰੀ ਕਿਸੇ ਨੂੰ 10000 ਹਜ਼ਾਰੀ ਕਿਸੇ ਨੂੰ 20000 ਹਜ਼ਾਰੀ ਦਾ ਖਤਾਬ ਦਿੰਦੇ ਜਦੋਂ ਤੁਰੇ ਜਾ ਰਹੀ ਸੀ ਤਾਂ ਇਹਨਾਂ ਨੂੰ ਭਾਈ ਮਹਾ ਸਿੰਘ ਜੀ ਸਹਿਕਦੇ ਹੋਏ ਜਿਹੜੇ ਹੈ ਉਹ ਦਿਖਾ ਲਈ ਦਿੱਤੇ ਪਾਦਸ਼ਾਹ ਨੇ ਭਾਈ ਮਹਾ ਸਿੰਘ ਜੀ ਦਾ ਸੀਸ ਆਪਣੇ ਪੱਟ ਦੇ ਉੱਤੇ ਆਪਣੀ ਗੋਦੀ 'ਚ ਰੱਖਿਆ ਲਹੂ ਤੇਰੇ ਤੇ ਦੇ ਨਾਲ ਇਹਨਾਂ ਦਾ ਮੁਖ ਜਿਹੜਾ ਹੈ ਉਹ ਲੱਤ-ਪੱਥ ਲਿਬੜਿਆ ਹੋਇਆ ਸੀ ਆਪਣੇ ਹਜ਼ੂਰੀਏ ਨਾਲ ਪਾਦਸ਼ਾਹ ਨੇ ਮੱਖ ਸਾਫ ਕੀਤਾ ਭਾਈ ਮਹਾ ਸਿੰਘ ਜੀ ਦਾ ਤੇ ਮੂੰਹ ਦੇ ਵਿੱਚ ਜਲ ਚ ਆਇਆ ਜਦੋਂ ਪਾਤਸ਼ਾਹ ਦੀ ਛੋ ਭਾਈ ਮਹਾ ਸਿੰਘ ਜੀ ਨੂੰ ਹੋਈ ਤੇ ਉਹਨਾਂ ਨੇ ਆਪਣੇ ਨੇਤਰ ਖੋਲੇ ਤੇ ਕੀ ਵੇਖਦੇ ਆ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੋਦ ਦੇ ਵਿੱਚ ਉਹਨਾਂ ਦਾ ਸੀਸ ਆੱਖਾਂ ਨਾ ਮੋ ਗਈਆਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਮਹਾ ਸਿੰਘ ਜੀ ਨੂੰ ਪੁੱਛਿਆ ਮਹਾ ਸਿੰਘਾ ਬੜੀ ਵੱਡੀ ਕੁਰਬਾਨੀ ਕੀਤੀ ਐ ਮੰਗ ਕੀ ਮੰਗਣਾ ਕਿ ਆ ਮਹਾਰਾਜ ਜੇ ਤੁਸੀਂ ਤਰੁੱਠੇ ਹੋ ਤੇ ਆਪਣੇ ਚਰਨਾਂ ਨਾਲ ਟੁੱਟੀ ਗੰਢ ਲਾਓ ਵਿਦਾਵਾ ਪਾੜ ਦਿਓ ਪਾਤਸ਼ਾਹ ਨੇ ਕਿਹਾ ਮਹਾਸਿੰਘਾ ਕੋਈ ਜ਼ਮੀਨ ਜਾਇਦਾਦ ਤੁਹਾਨੂੰ ਦੌਲਤ ਪਦਾਰਥ ਮੰਗ ਲੈ ਕਹਿੰਦਾ ਨਹੀਂ ਮਹਾਰਾਜ ਜੇ ਤਰੁੱਠੇ ਹੋ ਤੇ ਟੁੱਟੀ ਗੰਢ ਲਾਓ ਫਿਰ ਸਤਿਗੁਰਾਂ ਨੇ ਕਿਹਾ ਮਹਾਸਿੰਘਾ ਜੀ ਚੌਣੇ ਤੇ ਜੀਵਨ ਬਖਸ਼ ਦਈਏ ਕਹਿੰਨ ਲੱਗਿਆ ਨਹੀਂ ਮਹਾਰਾਜ ਇਹ ਜ਼ਿੰਦਗੀ ਨੇ ਜਾਣਾ ਹੀ ਐ ਅੱਜ ਨਾ ਗਈ ਤੇ 10 ਸਾਲਾਂ ਨੂੰ ਚਲੀ ਜਾਏਗੀ 20 ਸਾਲਾਂ ਨੂੰ ਚਲੀ ਜਾਏਗੀ ਇਹਨੇ ਰੁਕਣਾ ਥੋੜੀ ਐ ਬਸ ਜੇ ਤੁਸੀਂ ਪਾਤਸ਼ਾਹ ਤੋਂ ਠੇ ਹੋ ਤੇ ਫਿਰ ਟੁੱਟੀ ਗੰਡ ਲਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਮਹਾ ਸਿੰਘ ਜੀ ਦੇ ਸਨਮੁਖ ਟੁੱਟੀ ਗੰਡੀ ਦਾ ਦਾਵਾ ਪਾੜਿਆ ਤੇ ਇਹਨਾਂ तमाम ਸ਼ਹੀਦ ਹੋਣ ਵਾਲੇ ਸਿੰਘਾਂ ਨੂੰ ਮੁਕਤਿਆਂ ਦਾ ਖਿਤਾਬ ਦੇ ਕੇ ਸਨਮਾਨ ਕੀਤਾ ਇਸ ਯੁੱਧ ਦੀ ਇੱਕ ਹੋਰ ਖਾਸੀਅਤ ਹੈ ਕਿ ਇਸ ਜੰਗ ਦੇ ਵਿੱਚ ਵੀ ਰੰਗਨਾ ਮਾਤਾ ਭਾਗੌਰ ਜੀ ਸਬਾ ਮਨ ਪahari ਲੋਹੇ ਦੀ ਸਾਂਗ ਲੈ ਕੇ ਲੜੇ ਤੇ ਦੁਸ਼ਮਣ ਨੂੰ ਇਉਂ ਪਰੋਇਆ ਜਿਵੇਂ ਬੜੇ ਪਰੋਈਦੇ ਨੇ ਤੇ ਮਾਤਾ ਭਾਗ ਕੌਰ ਜੀ ਇਸ ਜੰਗ ਦੇ ਵਿੱਚ ਸਖਤ ਜ਼ਖਮੀ ਹੋਏ ਜਿਨ੍ਹਾਂ ਦੀ ਸੰਭਾਲ ਧੰਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪ ਕੀਤੀ ਆਪਣੀ ਨਿਗ੍ਹਾਵਾਨੀ ਚ ਮਾਈ ਭਾਗ ਕੌਰ ਜੀ ਦਾ ਇਲਾਜ ਕਰਵਾਇਆ ਇਹ ਜੰਗ ਇੱਕ ਬਹੁਤ ਵੱਡੀ ਤੇ ਫੈਸਲਾਕੁਨ ਜੰਗ ਹੋਈ ਇਸ ਜੰਗ ਤੋਂ ਬਾਅਦ ਕਦੇ ਵਜ਼ੀਦੇ ਨੇ ਹਿਆ ਨਹੀਂ ਕੀਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਉਲਝਣ ਦਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਦੋਂ ਇਸ ਅਸਥਾਨ ਦੇ ਉੱਤੇ ਸ਼ਹੀਦ ਹੋਣ ਵਾਲੇ ਸਿੰਘਾਂ ਨੂੰ ਮੁਕਤੀਆਂ ਦਾ ਖਿਤਾਬ ਦੇ ਕੇ ਸਨਮਾਨਿਤ ਕੀਤਾ ਤੇ ਖੇਦਰਾਣੇ ਦੀ ਏਟਾਬ ਮੁਕਤੀ ਦਾ ਸਾਰ ਹੋ ਗਈ ਜਿਸ ਨੂੰ ਮੁਕਤਸਰ ਕਿਹਾ ਜਾਣ ਲੱਗਿਆ ਤੇ ਅੱਜ ਆਦਮ ਤੇ ਸਤਕਾਰ ਦੇ ਨਾਲ ਸ੍ਰੀ ਮੁਕਤਸਰ ਸਾਹਿਬ ਜਿਹੜਾ ਹੈ ਉਹ ਆਖਿਆ ਜਾਂਦਾ ਉਹਨਾਂ ਵੇੜਿਆਂ ਦੇ ਵਿੱਚ 21 ਵਸਾਖ ਨੂੰ ਬਹੁਤ ਗਰਮੀ ਪੈਂਦੀ ਸੀ ਪਾਣੀ ਦੀ ਬੜੀ ਦਿੱਕਤ ਸੀ ਪਾਣੀ ਦੀ ਬੜੀ ਘਾਟ ਸੀ ਸ਼ਹੀਦਾਂ ਦੀ ਯਾਦ ਦੇ ਵਿੱਚ ਵੱਡਾ ਜੋੜ ਮੇਲ ਮਨਾਉਣਾ ਜਿਹੜਾ ਹੈ ਉਹ ਸੰਭਵ ਨਹੀਂ ਸੀ ਤੇ ਸਾਡੇ ਜਿਹੜੇ ਪੁਰਾਣੇ ਬਜ਼ੁਰਗ ਸੀ ਉਹਨਾਂ ਨੇ ਸੋਚਿਆ ਕਿ ਸ਼ਹੀਦਾਂ ਦੀ ਯਾਦ ਦੇ ਵਿੱਚ 21 ਵਸਾਖ ਨੂੰ ਦਿਨ ਮਨਾਉਣਾ ਜਿਹੜਾ ਹੈ ਇਹ ਬਹੁਤ ਔਖਾ ਹੈ ਪਾਣੀ ਦੀ ਕਿੱਲਤ ਕਾਰਨ ਤੇ ਸ਼ਹੀਦਾਂ ਨੂੰ ਯਾਦ ਕਰਨਾ ਵੀ ਬੜਾ ਜ਼ਰੂਰੀ ਹੈ ਇਸ ਲਈ ਸਾਰਿਆਂ ਨੇ ਸਰਬਸੰਮਤੀ ਨਾਲ ਫੈਸਲਾ ਕਰਕੇ ਸ਼ਹੀਦਾਂ ਦੀ ਯਾਦ ਇੱਕ 마ਗ ਨੂੰ ਜਿਹੜਾ ਹੈ ਉਹ ਮਨਾਉਣ ਦਾ ਫੈਸਲਾ ਕੀਤਾ ਕਿਉਂਕਿ ਇੱਕ 마ਗ ਨੂੰ ਬਹੁਤ ਅਤਿ ਦਰਜੇ ਦੀ ਸਰਦੀ ਹੁੰਦੀ ਹੈ ਤੇ ਮਾਲਵੇ ਦੀ ਯਾਤਰਾ ਵਾਸਤੇ ਸਰਦ ਰੁੱਤ ਜਿਹੜੀ ਹੈ ਜਾਂ ਜਿਹੜੀ ਹਿਮ ਰੁੱਤ ਜਿਹੜੀ ਹੈ ਇਹ ਬਹੁਤ ਵਧੀਆ ਮੰਨੀ ਜਾਂਦੀ ਇਸ ਕਰਕੇ ਇੱਕ 마ਗ ਨੂੰ ਸ਼ਹੀਦਾਂ ਦੀ ਯਾਦ ਦੇ ਵਿੱਚ ਵੱਡਾ ਜੋੜ ਮੇਲਾ ਜਿਹੜਾ ਹੈ ਮੇਲਾ 마ਗੀ ਦੇ ਨਾਮ ਨਾਲ ਜਿਹੜਾ ਸੀ ਉਹ ਬੜਾ ਪ੍ਰਸਿੱਧ ਹੋਇਆ ਅੱਜ ਇੱਕ 마ਗ ਨੂੰ ਸ਼ਹੀਦਾਂ ਦੀ ਯਾਦ ਸ੍ਰੀ ਮੁਕਸਰ ਸਾਹਿਬ ਦੀ ਇਸ ਪਾਵਨ ਧਰਤੀ ਦੇ ਉੱਤੇ ਮਨਾਈ ਜਾ ਰਹੀ ਹੈ ਜੋੜ ਮੇਲ ਦੇ ਰੂਪ ਵਿੱਚ ਭਾਵੇਂ ਹੁਣ ਪਾਣੀ ਦੀ ਕਿੰਮਤ ਕਿੱਲਤ ਨਹੀਂ ਹੈ ਇਸ ਲਈ ਸਿੰਘਾਂ ਨੇ ਜਾਂ ਇਲਾਕੇ ਦੀਆਂ ਸੰਗਤਾਂ ਨੇ ਜਾਂ ਗੁਰਦੁਆਰਾ ਪ੍ਰਬੰਧ ਨੇ 21 ਪੈਸਾਖ ਨੂੰ ਵੀ ਜਿਹੜਾ ਹੈ ਉਹ ਵੱਡੇ ਪੱਧਰ ਤੇ ਦਿਨ ਮਨਾਉਣ ਦਾ ਫੈਸਲਾ ਕੀਤਾ ਹੋਇਆ ਹੈ ਤੇ ਦਿਨ ਮਨਾਇਆ ਜਾਂਦਾ ਆ ਰਿਹਾ ਹੈ ਤੇ ਮਨਾਇਆ ਜਾਂਦਾ ਹੈ ਪਰ ਇੱਕ ਮਾਗ ਨੂੰ ਮੇਲੇ ਮਾਗੀ ਤੇ ਜੋੜ ਮੇਲ ਦੇ ਨਾਲ ਪ੍ਰਸਿੱਧ ਹੋਇਆ ਸ਼ਹੀਦਾਂ ਦੀ ਯਾਦ ਦੇ ਵਿੱਚ ਦਿਨ ਪੂਰੀ ਦੁਨੀਆ ਪਰ ਦੇ ਸਿੱਖਾਂ ਵੱਲੋਂ ਜਿਹੜਾ ਹੈ ਉਹ ਬੜੀ ਸ਼ਿੱਦਤ ਭਾਵਨਾ ਤੇ ਉਤਸ਼ਾਹ ਸਹਿਤ ਮਨਾਇਆ ਜਾਂਦਾ ਹੈ ਇਸ ਮੌਕੇ ਮੈਂ ਇਸ ਜੰਗ ਦੇ ਵਿੱਚ ਸ਼ਹੀਦ ਹੋਣ ਵਾਲੇ तमाम ਸ਼ਹੀਦ ਸਿੰਘਾਂ ਨੂੰ ਜਿਨ੍ਹਾਂ ਨੇ ਮੁਕਤਿਆਂ ਦਾ ਖਿਤਾਬ ਪ੍ਰਾਪਤ ਕੀਤਾ ਬਾਦਸ਼ਾਹ ਦੇ ਮੁਖੋਂ ਬਾਦਸ਼ਾਹ ਦੇ ਹੱਥੋਂ ਮੈਂ ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਦਾ ਆਓ ਇਹਨਾਂ ਸ਼ਹੀਦਾਂ ਨੂੰ ਯਾਦ ਕਰੀਏ ਇਹਨਾਂ ਦੀਆਂ ਕੁਰਬਾਨੀਆਂ ਇਹਨਾਂ ਦੀਆਂ ਸ਼ਹਾਦਤਾਂ ਇਹ ਸਾਡੇ ਲਈ ਪ੍ਰੇਰਨਾ ਸਰੋਤ ਨੇ ਤੇ ਇਹਨਾਂ ਤੋਂ ਪ੍ਰੇਰਨਾ ਲਈਏ ਇਹ ਸਾਨੂੰ ਅਣਖ ਦੇ ਨਾਲ ਜੀਣਾ ਸਿਖਾਉਂਦੀਆਂ ਨੇ ਇਹ ਸਾਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਂਦੀਆਂ ਨੇ ਇਹ ਸ਼ਹਾਦਤਾਂ ਸਾਨੂੰ ਉਚਤੀਆਂ ਤੱਕ ਪਹੁੰਚਾਉਣ ਦੀ ਜੜੀ ਹੈ ਉਹ ਸੰਰਥਾ ਰੱਖਦੀਆਂ ਨੇ ਜਦੋਂ ਅਸੀਂ ਇਹਨਾਂ ਤੋਂ ਪ੍ਰੇਰਨਾ ਲਵਾਂਗੇ ਮੈਂ ਬਹੁਤ-ਬਹੁਤ ਸ਼ਹੀਦਾਂ ਦੀ ਇਸ ਪਾਵਨ ertidਿ ਸ੍ਰੀ ਮੁਖਸਰ ਸਾਹਿਬ ਤੇ ਮਨਾਏ ਜਾ ਰਹੇ ਇਸ ਜੋੜ ਮੇਲ ਮਾਗੀ ਦੇ ਮੌਦ ਮੌਕੇ ਮੈਂ ਸ਼ਹੀਦਾਂ ਨੂੰ ਨਮਨ ਕਰਦਾ ਫਤਿਹ ਬਲਵਾਨਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ